ਸਾਡੇ ਮਾਨਯੋਗ ਸੀਐਮ ਸਾਹਿਬ ਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਆਰਗੇਨਾਈਜ਼ ਕ੍ਰਾਈਮ ਐਂਡ ਕ੍ਰਾਸ ਬਾਰਡਰ ਨਾਰਕੋ ਆਰਮਸ ਐਂਡ ਨਾਰਕੋ 테ਰਰਿਜ਼ਮ ਦੇ ਉੱਤੇ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅਮਰ ਸਿੰਘ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ 15 ਸਫਿਸਟੀਕੇਟਿਡ ਪਿਸਟਲ ਜੋ ਕਿ ਕ੍ਰਾਸ ਬਾਰਡਰ ਕਨਸਾਈਨਮੈਂਟਸ ਥਰੂ ਡਰੋਨ ਆਈਆਂ ਸੀ ਕ੍ਰਾਸ ਦ ਇੰਟਰਨੈਸ਼ਨਲ ਬਾਰਡਰ ਉਹ ਰਿਕਵਰ ਕੀਤੇ ਗਏ ਹੈ ਔਰ ਇਹਦੇ ਵਿੱਚ ਟੋਟਲ ਜਿਹੜੇ ਐ 7 ਅਕਿਊਜ਼ਡ ਰੈਸਟ ਹੋਏ ਐ ਉਹਨਾਂ ਚ ਇੱਕ ਜੁਵਨਾਈਲ ਐ 6 ਮੇਜਰ ਨੇ ਔਰ ਇਹ ਰਿਕਵਰੀਜ਼ ਜਿਹੜੀਆਂ ਸਾਰੀਆਂ ਇੱਕ ਇੰਟੈਲੀਜੈਂਸ ਲੈਡ ਆਪਰੇਸ਼ਨ ਨਾਲ ਕੀਤੀਆਂ ਗਈਆਂ ਇਹਦੇ ਚ ਜਿਹੜੇ 15 ਪਿਸਟਲਜ਼ ਉਹਨਾਂ ਦਾ ਬ੍ਰੇਕਅਪ ਹੈਗਾ 9 ਐਮ ਐਮ ਦੇ ਗਲੌਕ ਹੈਗੇ 9 ਨੌਂ ਪਿਸਟਲ ਔਰ 6 ਪਿਸਟਲ ਲੈ ਕੇ 0.30 ਬੋਰ ਦੇ ਜਿਹੜੇ ਸਟਾਰ ਵਾਲੇ ਜੋ ਕਿ ਬਿਲਕੁਲ ਬ੍ਰਾਂਡ ਨਿਊ ਤੇ ਬੜੇ ਸੋਫਿਸਟੀਕੇਟਡ ਵੈਪਨਸ ਨੇ ਜਿਹੜਾ ਕਿ ਲੀਥਲ ਆਪਾਂ ਉਹਨੂੰ ਕਹਿ ਸਕਦੇ ਹਾਂ ਮਾਰੂ ਅਰੇ ਬਹੁਤ ਵੱਡਾ ਇੱਕ ਮੋਡਿਊਲ ਬਸ ਕੀਤਾ ਗਿਆ ਜਿਹੜੇ ਮੇਨ ਗੱਲ ਇਹਦੇ ਚ ਕੋਈ ਆਈ ਹੈ ਕਿ ਜਿਹੜੇ ਬਾਰਡਰ ਦੇ ਨੇੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਲੋਕਾਂ ਦੇ ਆਪਣੇ ਖੇਤ ਵੀ ਨੇ ਆਪਣੇ ਘਰ ਵੀ ਨੇ ਉੱਥੇ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਡਰੋਨ ਡਰਾਪਿੰਗਸ ਨਾਲ ਇਹ ਕਨਸਾਈਨਮੈਂਟਸ ਭੰਗਵਾਈਆਂ ਜਾਂਦੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਜਾਂਦੀਆਂ ਪਾਕ ਬੇਸਡ ਹੈਂਡਲਰ ਜਿਹੜਾ ਉਹ ਕਾਮਨ ਹੈ ਇਹ ਜਿਹੜੇ ਆਪਾਂ ਦੋ ਮੋਡਿਊਲ ਸਮਝ ਕਹਿ ਸਕਦੇ ਇਹਨਾਂ ਨੂੰ ਸਭ ਤੋਂ ਪਹਿਲਾਂ ਸਾਡੇ ਇਨਸਪੈਕਟਰ ਸੀਆਈਏ ਅਮੋਲਕਦੀਪ ਜੀ ਜਿਨ੍ਹਾਂ ਦੀ ਸੁਪਰਵਾਈਜ਼ਨ ਸਾਡੇ ਡੀਐਸਪੀ ਹਰਮਿੰਦਰ ਸਿੰਘ ਜਗਵਿੰਦਰ ਐਡੀਸੀਪੀ ਸਾਹਿਬ ਤੇ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਕਰ ਰਹੇ ਸੀ ਇੱਕ ਜੁਵੇਨਾਈਲ ਨੂੰ ਫੜਿਆ ਸੰਘੇੜੇ ਪਿੰਡ ਤੋਂ ਲੋਪੋਕੇ ਅਮਰਸਰ ਰੂਰਲ ਉਹ ਵੀ ਬਾਰਡਰ ਦੇ ਨੇੜੇ ਪਿੰਡ ਆ ਉਹ ਤੋਂ ਦੋ ਪਿਸਤਲ ਮਿਲੇ ਔਰ ਉਹਦਾ ਇੱਕ ਨਾਲ ਉਹਦੇ ਦੋ ਸਾਥੀ ਸਾਹਮਣੇ ਆਏ ਸ਼ਮਸ਼ੇਰ ਸਿੰਘ ਇਹ ਗੇਟ ਖੀਮਾ ਦੇ ਤੇ ਅਮਨਦੀਪ ਸਿੰਘ ਸ਼ਮਸ਼ੇਰ ਤੋਂ ਇੱਕ ਪਿਸਤਲ ਮਿਲਦਾ ਹੈ ਤੇ ਅਮਨਦੀਪ ਤੋਂ ਦੋ ਮਿਲੇ ਪਹਿਲਾਂ ਉਸ ਬਾਅਦ ਇਹਨਾਂ ਦੀ ਇੰਟਰੋਗੇਸ਼ਨ ਦੇ ਉੱਤੇ ਬਲਵਿੰਦਰ ਕਾਕਾ ਲੋਪੋਕੇ ਦਾ ਟੱਕੜ ਪਿੰਡ ਹੈ ਬਿਲਕੁਲ ਬਾਰਡਰ ਦੇ ਉੱਤੇ ਉੱਥੋਂ ਦੇ ਬਾਕੀ ਸਾਰੇ ਮੇਨ ਜਿਹੜੇ ਅਕਿਊਜ਼ ਨੇ ਉੱਥੋਂ ਫਿਗਰ ਹੋਏ ਬਲਵਿੰਦਰ ਕਾਕਾ ਤੋਂ ਤੋ ਤਿੰਨ ਪਿਸਟਲ ਮਿਲੇ ਗੁਰਦੇਵ ਉਸੇ ਪਿੰਡ ਦਾ ਇਹ ਪਿਓ ਪੁੱਤ ਨੇ ਗੁਰਦੇਵ ਸਿੰਘ ਤੇ ਕਰਨਪ੍ਰੀਤ ਸਿੰਘ ਸੋ ਗੁਰਦੇਵ ਸਿੰਘ ਤੋਂ 7 ਪਿਸਟਲ ਰਿਕਵਰ ਹੋਏ ਕਰਨਪ੍ਰੀਤ ਜਿਹੜਾ ਹੈਗਾ ਬੇਟਾ ਉਹ ਵੀ ਪੂਰਾ ਇਸ ਸ਼ਾਮਲ ਸੀ ਤੇ ਨਾਲ ਹਰਮਨ ਉਸੇ ਪਿੰਡ ਦਾ ਕੱਕੜ ਦਾ ਤੇ ਜੇ ਇਹਨਾਂ ਦੀ ਇੱਕ ਪ੍ਰੋਫਾਈਲ ਆਪਾਂ ਦੇਖੀਏ ਜੁਵੀਨਾਈਲ ਬਾਰੇ ਮੈਂ ਤੁਹਾਨੂੰ ਡਿਸਕਸ ਕਰ ਲਿਆ ਸ਼ਮਸ਼ੇਰ ਸਿੰਘ 30 ਸਾਲ ਦਾ ਅਮਨਦੀਪ ਬੋਬੀ ਜਿਹੜਾ 23 ਸਾਲ ਦਾ ਗੁਲਵਿੰਦਰ ਕਾਕਾ ਤੱਕੜ ਵਾਲਾ ਇਹ 26 ਸਾਲ ਦਾ ਗੁਰਦੇਵ ਜਿਹੜਾ ਇਹ 40 ਸਾਲ ਦਾ ਫਾਦਰ ਜਿਹੜਾ ਹੈ ਬੇਟਾ ਕਰਨਪ੍ਰੀਤ 19 ਸਾਲ ਦਾ ਤੇ ਹਰਮਨ ਜਿਹੜਾ ਇਹਦਾ ਨਾਲ ਸਾਥੀ ਹੈ ਕੰਪਲੈਕਸ ਇਹ 19 ਸਾਲ ਦਾ ਸੋ ਬੇਸਿਕਲੀ ਇਹ ਬੜਾ ਹੀ thorough investigation ਦਾ ਰਿਜ਼ਲਟ ਹੈ ਸਾਰਾ ਔਰ ਇੱਕ ਜਿਹੜੀ ਆਮ रेगुलर ਕੋਸ਼ਿਸ਼ ਕੀਤੀ ਜਾ ਰਹੀ ਹੈ ਤੋਂ ਕੁਸ਼ਨ ਡਰੱਗਸ ਐਂਡ ਆਰਮਸ ਇਨਟੂ ਇੰਡੀਅਨ ਟੈਰੀਟਰੀ ਉਹ ਉਹਦੇ ਉੱਤੇ ਬੜਾ ਵੱਡਾ ਇੱਕ ਸਕਸੈਸ ਮੈਨੂ ਸਮਝਦਾ बिकॉज ਤੁਸੀਂ ਇਹ ਦੇਖੋ ਵੀ ਜੇ ਇੰਨੇ ਲੀਥਲ ਵੈਪਨਸ ਜੋ ਡੈਸਟੀਨੇਸ਼ਨ ਇਹਨਾਂ ਦੀ ਵਿਦਨ ਪੰਜਾਬ ਐਂਡ ਕੰਟਰੀ ਵੀ ਹੋਣੀ ਸੀਗੀ ਔਰ ਜਿਹਦੇ ਚ ਇੱਕ ਦੂਸਰੀ ਇੰਟਰਸਟਿੰਗ ਗੱਲ ਇਹ ਆ ਕਿ ਜੁਵਨਾਈਲ ਜਿਹੜਾ ਉਹ ਮੇਨ ਕੰਮ ਇਹੀ ਕਰ ਰਿਹਾ ਕਿ ਚੁੱਕਣ ਦਾ ਵੀ ਕਿਉਂਕਿ ਲੋਕਾਂ ਨੂੰ ਹੁੰਦਾ ਕਿ ਜੁਵਨਾਈਲ ਨੂੰ ਘੱਟ ਸਜ਼ਾ ਮਿਲੇਗੀ ਅੱਗੇ ਡਿਸਟ੍ਰਿਬਿਊਸ਼ਨ ਵੀ ਜਿਹੜੀ ਅੱਗੇ ਕਰਦਾ ਸੀ ਉਹ ਵੀ ਜੁਵਨਾਈਲ ਦੇ ਥਰੂ ਕਰਾਉਂਦੇ ਵੀ ਤਾਂ ਕਿ ਸ਼ੱਕ ਵੀ ਨਾ ਪਵੇ ਔਰ ਇਹਦੇ ਨਾਲ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਨੈਟਵਰਕ ਬਸ ਜੋ ਹੈ ਇਸ ਤੋਂ ਇਲਾਵਾ ਇਹਨਾਂ ਦੇ ਹੁਣ ਲਿੰਕੇਜਸ ਅਸੀਂ ਕਢਾ ਰਹੇ ਆ ਕਿ ਪਹਿਲਾਂ ਕਿੰਨੀਆਂ ਕਨਸਾਈਨਮੈਂਟਸ ਇਨਾਂ ਵੱਲੋਂ ਜਿਹੜੀਆਂ ਪਿਕਅਪ ਕੀਤੀਆਂ ਗਈਆਂ ਤੇ ਡਿਲੀਵਰ ਕੀਤੀਆਂ ਗਈਆਂ ਔਰ ਮੈਨੂੰ ਉਮੀਦ ਹੈ ਕਿ ਸਾਰਾ ਫਾਈਨੈਂਸ਼ੀਅਲ ਐਂਗਲ ਵੀ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਅਗਰ ਇੱਥੇ ਚੀਜ਼ ਆਉਂਦੀ ਹੈ ਵੈਪਨ ਆਉਂਦਾ ਜਾਂ ਡਰੱਗ ਆਉਂਦਾ ਤਾਂ ਉਹਦੀ ਫਾਈਨੈਂਸ਼ੀਅਲ ਜਿਹੜਾ ਗੇਮਸ ਨੇ ਉਹ ਕਿਦਾਂ ਪੇਬੈਕ ਹੁੰਦੇ ਆ ਉਸ ਤੇ ਵੀ ਸਾਡੀ ਟੀਮ ਲੱਗੀ ਹੋਈ ਹੈ ਮੈਂ ਦਿਲੀਬ ਮੁਬਾਰਕ ਬਾਦ ਦਿੰਦਾ ਇਨਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੇ ਜਿਹੜੇ ਸਾਰੇ ਟੀਮ ਨੂੰ ਜਿਨ੍ਹਾਂ ਨੇ ਬਹੁਤ ਮਿਹਨਤ ਨਾਲ ਔਰ ਹਮੇਸ਼ਾ ਦੀ ਤਰ੍ਹਾਂ ਬਹੁਤ ਵੱਡਾ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਕਸੈਸਫੁਲੀ ਅੰਜਾਮ ਦਿੱਤਾ। ਇਹ ਇਹ ਨਾ ਤੇ ਪੁਰਾਣੇ ਕੇਸ ਨਹੀਂ ਹੈਗੇ ਜੀ ਕੋਈ। ਬਟ ਇਹ ਹੈ ਕਿ ਬਾਰਡਰ ਦੇ ਉੱਤੇ ਰਹਿ ਕੇ ਕੰਮ ਹੀ ਤੁਹਾਨੂੰ ਪਤਾ ਬੰਦਾ ਇਹੋ ਜਿਹਾ ਕੰਮ 'ਚ ਆ ਜਾਂਦਾ ਹੈ। ਬਹੁਤ ਜ਼ਿਆਦਾ ਪੜੇ ਲਿਖੇ ਨਹੀਂ ਹੈਗੇ। ਕੋਈ 10+2 ਹੈ, 10+11ਵੀਂ ਹੈ, ਕੋਈ 10ਵੀਂ ਹੈ। ਇਸ ਤਰ੍ਹਾਂ ਦੀ ਇਹਨਾਂ ਦੀ ਕੁਝ ਜਿਹੜਾ ਗੁਰਦੇਵ ਸਿੰਘ ਉਹ ਬਿਲਕੁਲ ਹੀ ਅਨਪੜਾ ਹੈ। ਜਿਹੜਾ ਫਾਦਰ ਐ ਇਨਸਾਨ ਵਾਲਾ ਹੈਗਾ ਇਦਾਂ ਦੂਜਾ ਹਰਮਨਪ੍ਰੀਤ ਜਿਹੜਾ ਉਹ ਪਲੱਸ 2 ਹੈ ਉਹ ਉੱਥੋਂ ਪਾਕਿਸਤਾਨ ਤੋਂ ਆਉਣਾ ਸੀ ਮੈਸੇਜ ਜੀ ਇਹਨਾਂ ਕੋਲ ਪਹੁੰਚ ਗਏ ਸੀਗੇ ਅਸੀਂ ਟਾਈਮਲੀ ਕਰ ਲਿਆ ਇਹਨਾਂ ਨੂੰ ਮੁੜ ਕੇ ਹੁਣ ਮੈਸੇਜ ਆਉਣਾ ਸੀ ਵੀ ਜੋ ਵੀ ਨਾਲ ਇਹਨੇ ਜਾਣਾ ਸੀ ਅੱਗੇ ਉਹਨੇ ਟਾਈਮ 'ਚ ਲੱਕੀਲੀ ਆਪਾਂ ਇਹਨਾਂ ਨੂੰ ਕਰ ਲਿਆ ਕੁਦਰਤੀ ਹੈ ਜਿਹੜੀ ਪੂਰੀ ਦੀ ਪੂਰੀ ਕਨਸਾਈਨਮੈਂਟ ਹੈ ਇਸ ਮੋਡਿਊਲ ਦੇ ਵਿੱਚ ਉਹ ਸਾਰੀ ਜਿਹੜੀ ਆ ਬਰਾਮਦ ਹੋਈ ਉਹ WhatsApp ਤੇ ਦੂਜੇ ਸੋਸ਼ਲ ਮੀਡੀਆ ਐਪਸ ਦੇ ਰਾਹੀਂ ਇੰਟੈਕਟ ਤਾਂ ਪਾਕਿਸਤਾਨ ਰਹਿੰਦੀ ਹੈ ਵਰਚੁਅਲ ਨੰਬਰਸ ਉਹ ਸਾਰਾ ਜੋ ਪਹਿਲਾਂ ਮੋਡਸਪਰੈਂਡ ਹੀ ਹੈ ਟੈਕਨੋਲੋਜੀ ਦਾ ਮੈਂ ਹਮੇਸ਼ਾ ਦੇਖਦਾ ਕਿ ਕ੍ਰਿਮੀਨਲਸ ਬੜਾ ਫਾਇਦਾ ਉਠਾ ਰਹੇ ਕਿ ਜਿਹੜਾ ਸਾਡੇ ਨੈਟਵਰਕਸ ਵਗੈਰਾ ਜਿਹੜੇ ਸਾਨੂੰ ਉਹਦੇ ਚ ਨਹੀਂ ਆਉਂਦੇ ਮਤਲਬ ਕੰਟਰੋਲ ਚ ਨਹੀਂ ਹੁੰਦੇ ਫੋਰਮ ਬੇਸ ਐਪਸ ਨੇ ਉਨਾ ਤੋਂ ذریعے ਜਿਹੜੀ ਟੈਕਨੋਲੋਜੀ ਨਾਲ ਵਰਚੁਅਲ ਨੰਬਰਸ ਬੇਸਿਕਲੀ ਹੈਗੇ ਆ ਉਹਨੂੰ ਇਨਕ੍ਰਿਪਟਿਡ ਮੈਸੇजेस ਸਾਰੇ ਉਸ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਜੇ ਨਾ ਹੀ ਤਾਂ ਪਤਾ ਲੱਗਾ ਕੁਝ ਵੀ ਇਹਨਾਂ ਨੇ ਕਿਸੇ ਕਿਹਾ ਕਿ ਉਹ ਮਰ ਜਿਹੇ ਸੀ ਜਿੱਤੇ ਜਿਨ੍ਹਾਂ ਨੇ ਬਾਤ ਦੇਖੋ ਮੈਨੂੰ ਦੋ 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 ਗੱਲਾਂ ਲੱਗ ਰਹੀਆਂ ਇਹਦੇ ਜੀ ਇਟ ਕੁਡ ਬੀ ਟੈਰਰਿਜ਼ਮ ਐਂਗਲ ਐਂਡ ਇਟ ਕੁਡ ਬੀ ਗੈਂਗਸਟਰ ਐਂਗਲ ਆਰਗੇਨਾਈਜ਼ ਕ੍ਰਾਈਮ ਵਾਲੇ ਬੰਦੇ ਮੰਗਾਉਣਗੇ ਇੰਨੇ ਪਿਸਟਲ ਜੇ ਦੇਖੋ ਤਾਂ ਬਿਲਕੁਲ ਬ੍ਰੈਂਡ ਨਿਊ ਹੈਗੇ ਸਾਰੇ ਔਰ ਸਾਰੇ ਵੈਰੀ ਵੈਰੀ ਲੀਥਲ ਇਹਨਾਂ ਦੀ ਜਿਹੜੀ ਫਾਇਰਿੰਗ ਕਪੈਸਿਟੀ ਹੈ ਸੈਮੀ ਆਟੋਮੈਟਿਕ ਫਾਇਰ ਕਰਦੇ ਆ ਹੋਰ ਕਰਦੇ ਆ ਦੈਟ ਇਜ਼ ਵੈਰੀ ਵੈਰੀ ਲੀਥਲ ਸਰ ਜਿਹੜੇ ਮੁਕ犯ਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਨੂੰ ਕਸ਼ਿਸ਼ ਕੀਤੀ ਗਈ ਹੈ ਕਿ ਅਸੀਂ ਗੱਲ ਕਰ ਰਹੇ ਹਾਂ ਕਿ ਆਪ ਲੋਕਾਂ ਨੂੰ ਦਿਖਾ ਦੇ ਦਿੰਦੇ ਕਿ ਮੈਂ ਉਹੀ ਉਹੀ ਕਹਾਂ ਜੀ ਅਸੀਂ ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਪਹਿਲਾਂ ਇਹਨਾਂ ਦੇ ਸਾਰਾ ਜੋ ਟੈਕਨੀਕਲ ਇਨਵੈਸਟੀਗੇਸ਼ਨ ਉਹ ਵੀ ਨਾਲ-ਨਾਲ ਚੱਲਦੀ ਹੈ ਜੋ ਕੁਐਸਚਨਿੰਗ ਉਹਨਾਂ ਦੀ ਫਿਜ਼ੀਕਲ ਤੌਰ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਸ ਤੋਂ ਇਲਾਵਾ ਵੀ ਇਹ ਕੰਮ ਬੈਕਅਪ ਕਰ ਰਹੇ ਹਾਂ ਕੋਈ ਤਾਂ ਕਿ ਇਲੈਕਸ਼ਨ ਚਲ ਗਈ ਉਹਨੂੰ ਮੈਂ ਖਾਸ ਕਰਦੀ ਇtanto ਨਹੀਂ ਕਹਾਂਦਾ ਉਹ ਕਿ ਜੂਵినਾਈਲ ਕਿੰਨ ਕਿ ਲਈ ਸੀ ਦੇਖੋ ਅਲੱਗ-ਅਲੱਗ ਬੰਦੇ ਆ ਜੂਵినਾਈਲ ਜਿਹੜਾ ਹੈਗਾ ਉਹ ਇਨਵੋਲਡ ਪੱਕਾ ਹੈਗਾ ਕਿਉਂਕਿ ਸੰਘੇੜਾ ਪਿੰਡ ਲੋਪੋ ਕੇ ਬਾਰਡਰ ਏਰੀਆ ਨਾਲ ਉਹਦੇ ਦੋ ਬੰਦੇ ਅੰਮ੍ਰਿਤਸਰ ਦੇ ਸ਼ਹਿਰ ਦੇ ਨਾਲ ਲਾਏ ਗੇਟ ਕੀਮਾ ਦੇ ਬੇਸਿਕਲੀ ਜੂਵినਾਈਲ ਇੱਕ ਸਾਹਮਣੇ ਫੇਸ ਸੀਗਾ ਕਿਉਂਕਿ ਦੋ ਬੰਦੇ ਜਿਹੜੇ ਸ਼ਮਸ਼ੇਰ ਤੇ ਅਮਨਦੀਪ ਉਹਦੇ ਰਾਹੀਂ ਇੱਕ ਚਕਵਾਰੇ ਸੀਗੇ ਠੀਕ ਹੈ ਜੀ ਫੇਰ ਉਹ ਅੱਗੇ ਕਨੈਕਟ ਹੋ ਗਏ ਬਲਵਿੰਦਰ ਨਾ ਗੁਰਦੇਵ ਨਾ ਕਰਨਪ੍ਰੀਤ ਹਨ ਹਰਮਨ ਕਿਉਂਕਿ ਕੱਕੜਪਿੰਡ ਦੇ ਸਾਰੇ ਬੰਦੇ ਨੇ ਕੱਕੜਪਿੰਡ ਪਹਿਲਾਂ ਵੀ ਤੁਹਾਨੂੰ ਪਤਾ ਬਹੁਤ ਵਾਰ ਫਿਕਰ ਹੋਇਆ ਬਿਕੋਜ਼ ਬਿਲਕੁਲ ਰਾਈਟ ਔਨ ਦਾ ਇੰਟਰਨੈਸ਼ਨਲ ਬਾਰਡਰ ਇਸ ਦੀ ਲੋਕੇਸ਼ਨ ਹੈ ਪਿੰਡ ਦੀ ਔਰ ਇਹ ਇਹਨਾਂ ਦਾ ਆਪਣੇ ਏਰੀਆ ਚ ਡਰਾਪਿੰਗ ਕਰਾ ਕੇ ਸੇਫਲੀ ਲਿਫਟਿੰਗ ਕਰਦੇ ਰਹੇ ਤਾਂ ਹੀ ਪਹਿਲਾਂ ਇਹਨਾਂ ਤੇ ਕੋਈ ਪਰਚਾ ਦਰਜ ਨਹੀਂ ਹੋਇਆ ਜੋ ਮੈਂ ਸਮਝਦਾ ਉਹ ਐਂਗਲ ਵੀ ਅਸੀਂ ਸਾਰਾ ਦੇਖ ਰਹੇ ਹਾਂ ਉਹ ਘਾਸਨੀ ਜੀ ਜੋ ਵੀਨਾਈਲ ਦਾ ਸਟੂਡੈਂਟ ਹੈ ਇੱਕ ਆਟੋ ਡਰਾਈਵਰ ਹੈ ਜਿਹੜਾ ਸ਼ਮਸ਼ੀਰ ਹੈ ਮਿੰਟ੍ਰੈਕਚਰ ਹੁੰਦਾ ਅਮਨਦੀਪ ਐਗਰੀਕਲਚਰ ਦਾ ਮਤਲਬ ਫਾਰਮਿੰਗ ਦਾ ਕੰਮ ਕਰਦਾ ਬਲਵਿੰਦਰ ਇਸੇ ਤਰ੍ਹਾਂ ਗੁਰਦੇਵ ਵੀ ਫਾਰਮਰ ਹੈ ਅਨਐਮਪਲੋਇਡ ਉਹਦਾ ਮੁੰਡਾ ਕਰਨਪ੍ਰੀਤ ਹਰਮਨ ਜਿਹੜਾ ਹੈ ਵੀ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਇਸ ਤਰ੍ਹਾਂ ਦੀ ਪ੍ਰੋਫਾਈਲ ਹੈ ਇਹਨਾਂ ਦੀ ਪਹਿਲਾਂ ਪੜ੍ਹੇ ਗਏ ਕਿ ਉਹਨੇ ਪੜ੍ਹੇ ਗਏ ਕਿ ਇੱਕ ਵੱਡੀ ਨਾਲ ਪ੍ਰੋਗਰਾਮ ਹੋਈਆ ਉਹਨੇ ਕਿ ਸੌਪਰਟੀ ਵਾਲਾ ਝਾਤ ਹੋਲੀ ਜੀ ਬੇਸ਼ੱਕ ਇਹ ਬੱਚਿਆਂ ਦੇ ਇੱਕ ਦੂਸਰਾ ਮਾਤਰ ਕੋਈ ਨਾ ਕਰੇ ਕਿ ਨਾ ਪੜ੍ਹੇ ਮੇਲੇ ਉਹ ਕੱਲੀ ਪ੍ਰਾਪਰਟੀ ਨਹੀਂ ਜੀ ਬੈਂਕ ਖਾਤੇ ਵੀ ਸਾਰੇ ਬੋਥ ਮੂਵੇਬਲ ਇਮੋਵੇਬਲ ਐਸੈਟਸ ਨੂੰ ਅਸੀਂ ਐਗਜ਼ਾਮਨ ਕਰਾਂਗੇ ਜੀ ਥੈਂਕ ਯੂ ਜੀ